ਜੀ।
ਹਾਂਜੀ ਭਾਜੀ।
ਆਹ ਕਿਹੜੇ ਡਾਰਕ ਰੰਗਾਂ ਦੇ ਸੂਟ ਚੱਕ ਲਏ ਭਾਜੀ ਹੁਣ?
ਭਾਜੀ, ਰਿਓਨ ਪ੍ਰਿੰਟ ਵਾਲੇ।
ਅੱਛਾ।
ਇਹਨਾਂ ਦੇ ਪ੍ਰਿੰਟ ਨਹੀਂ ਹੈ ਜੀ, ਇੱਕ ਪ੍ਰਿੰਟ ਹੈ ਦਿਖਾਇਆ ਸੀ, ਇਹ ਪਲੇਨ ਆਇਆ, ਖਾਦੀ ਬੜੀ ਹੈ ਵਿੱਚ ਭਾਜੀ।
ਭਾਜੀ, ਇੰਨੇ ਸੋਹਣੇ ਸੋਹਣੇ ਕਲਰ ਆਏ ਆ।
ਮੈਂ ਕਹਿੰਦਾ ਕਲਰ ਦੇ ਕਿੰਨੇ ਪਿਆਰੇ ਪਿਆਰੇ ਰਿਓਨ ਵਾਲੇ ਡਿਜ਼ਾਈਨ ਭਾਜੀ ਆਪਣੇ ਕੋਲ ਆ ਚੁੱਕੇ ਨੇ। ਤੁਸੀਂ ਯਕੀਨ ਮੰਨਿਓ, ਇੰਨਾ ਸੋਹਣਾ ਕੱਪੜਾ ਹੈ, ਇੰਨਾ ਆਰਾਮਦਾਰ ਕੱਪੜਾ ਹੈ, ਇੰਨਾ ਕੰਫਰਟੇਬਲ ਕੱਪੜਾ ਹੈ, ਗਰਮੀਆਂ ਤੋਹਫਾ ਹੈ ਭਾਜੀ।
ਭਾਜੀ, ਕਸਟਮਰ ਦੇਖ ਰਿਹਾ ਦੂਰੋਂ ਦੂਰੋਂ ਦੀ।
ਹਾਂਜੀ ਭਾਜੀ।
ਕੀ ਫਾਇਦਾ ਕਰ ਰਹੇ ਹੋ, ਕੀ ਰੇਟ ਦੇ ਰਹੇ ਹੋ?
450 ਸੂਟ ਦੇ ਰਹੇ ਭਾਜੀ।
ਇਹ?
ਹਾਂਜੀ ਭਾਜੀ, ਆਲ ਓਵਰ 3.5 ਮੀਟਰ ਕੱਪੜਾ ਭਾਜੀ।
ਉਹ ਫਿਰ ਕੀ ਫਾਇਦਾ ਭਾਜੀ? ਇਹ?
ਹਾਂਜੀ, ਕਢਾਈ ਕਰਾਓ, ਪੇਂਟਿੰਗ ਕਰਾਓ, ਲੈਸ ਲਵਾਓ, ਗੋਟਾ ਪੱਟੀ ਲਵਾਓ, ਜੋ ਮਰਜ਼ੀ ਕਰਾਓ ਭਾਜੀ।
450 ਦਾ?
450 ਦਾ।
ਕਿਆ ਬਾਤ, ਦੇਖ ਲਓ, ਚੈੱਕ ਕਰ ਲਓ, ਰੇਟ ਤਾਂ ਨਹੀਂ ਗਲਤ ਦੱਸ ਰਹੇ।
ਨਹੀਂ ਭਾਜੀ, ਰੇਟ ਮੈਂ ਬਿਲਕੁਲ ਸਹੀ ਦੱਸ ਰਿਹਾ, ਪਰ 450 ਦੋ ਭਾਜੀ।
ਉਹੀ ਤਾਂ ਮੈਂ ਸੋਚੀ ਜਾਂਦਾ, ਮੈਂ ਕਿਹਾ ਇਹ 500 600 ਦੇ ਤਾਂ ਬਾਜ਼ਾਰੋਂ ਮਿਲੀ ਜਾਂਦੇ ਆ ਭਾਜੀ।
450 ਦੋ ਰਜਤ ਭਾਜੀ, 450 ਦੋ, 225 ਰੁਪਏ ਦਾ ਇੱਕ ਪਏਗਾ।
450 ਦੇ ਦੋ?
ਭਾਜੀ, 225 ਦਾ ਪੈ ਗਿਆ ਭਾਜੀ ਇੱਕ।
ਉਹ ਭਾਜੀ, ਮੈਨੂੰ ਲੱਗਦਾ ਤੁਸੀਂ ਗਲਤ ਤਾਂ ਨਹੀਂ ਦੱਸ ਰਹੇ।
ਉਹ ਨਹੀਂ ਨਹੀਂ ਯਾਰ, ਵਿੱਚ ਆ ਕੇ ਇੱਧਰ ਪ੍ਰਿੰਟ ਪਿਆ, ਇਹ ਵੀ 225 ਦਾ ਲਾ ਰੱਖਿਆ ਸੀ।
ਆਹਾ।
ਇਹ ਆ ਦੇਖ, ਤੂੰ ਕਹੇਗਾ ਤੂੰ ਝੂਠ ਬੋਲਦਾ ਮੈਂ ਯਾਰ, ਆ ਚੈੱਕ ਕਰ, ਆ 225 ਰੁਪਏ ਸੂਟ ਹੈ, ਆ ਚੈੱਕ ਕਰ।
ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਤੁਹਾਡੇ ਤੇ ਭਾਜੀ।
ਮੈਂ ਕਹਿੰਦਾ ਵੀਰੇ, 225 ਰੁਪਏ ਸੂਟ ਦਊਂਗਾ, ਕਹਿ ਕੇ ਦਊਂਗਾ, ਠੋਕ ਕੇ।
ਕਸਟਮਰ ਕਿਤੇ ਵੀਡੀਓ 'ਚ ਸਕਰੀਨਸ਼ਾਟ ਲੈ ਕੇ ਆਵੇ, ਮੁੜ ਕੇ ਤੁਸੀਂ ਕਹੋ ਗਲਤ ਦੱਸਿਆ ਗਿਆ ਰੇਟ ਹੈ।
ਮਿਲੇਗਾ, ਮਿਲੇਗਾ। ਮਿਲੇਗਾ, ਮਿਲੇਗਾ ਭਾਈ।
ਦੌੜੇਗਾ, ਦੌੜੇਗਾ।
ਦੌੜੇਗਾ ਭਾਈ, ਦੌੜੇਗਾ।
ਹੈਂ?
ਮਿਲੇਗਾ, ਦੌੜੇਗਾ।
ਸੋਹਣੇ ਸੋਹਣੇ ਪ੍ਰਿੰਟ।
ਮਿਲੂਗਾ।
450 ਦੋ ਭਾਜੀ।
450 ਦੇ ਦੋ।
450 ਦੋ।
ਹਾਂਜੀ ਭਾਜੀ, ਚਾਹੇ ਲੈ ਲਓ ਪ੍ਰਿੰਟ, ਚਾਹੇ ਲੈ ਲਓ ਪਲੇਨ, ਅਸੀਂ ਦੇਵਾਂਗੇ 450 ਰੁਪਏ ਦੋ ਸੂਟ।
ਸਭ ਤੋਂ ਵੱਡਾ ਧਮਾਕਾ ਕਰਤਾ ਤੁਸੀਂ ਤਾਂ।
ਭਾਜੀ।
ਰੱਖੜੀ ਧਮਾਕਾ, 450
ਹੈਂ?
ਹਾਂਜੀ ਭਾਜੀ।
ਦੇ ਦੋ।
ਇੰਨੇ ਸਸਤੇ ਸੂਟ ਲਾ ਦੇ।
ਮਿਲੇਗਾ, ਮਿਲੇਗਾ।
ਹੈਂ?
ਭਾਜੀ, ਇੱਕ ਵੀ ਲੈ ਸਕਦੇ ਹੋ 225।
ਅੱਛਾ, 225 ਦਾ।
ਇੱਕ ਵੀ ਲੈ ਸਕਦੇ ਹੋ 225 ਦਾ। ਚਾਹੇ ਲੈ ਲਓ ਪਲੇਨ, ਚਾਹੇ ਲੈ ਲਓ ਪ੍ਰਿੰਟ, ਆਪਾਂ ਲਾਤੇ 450 ਦੋ, ਸਿੰਗਲ ਮਿਲੇਗਾ 225 ਦਾ।
ਲੋ ਜੀ।
ਸਟਾਕ ਦੀ ਕੋਈ ਕਮੀ ਨਹੀਂ।
ਸਕਰੀਨਸ਼ਾਟ ਲੈ ਕੇ ਆ ਜਾਓ।
ਬਿਲਕੁਲ ਬਿਲਕੁਲ, ਲੈ ਕੇ ਆਓ ਭਾਜੀ, ਆ ਲਓ, ਸਕਰੀਨਸ਼ਾਟ ਲੈ ਕੇ ਆਓ। ਲਓ, 225 ਰੁਪਏ ਸੂਟ ਹੈ ਭਾਜੀ, 225 ਰੁਪਏ ਸੂਟ ਦੇ ਰਹੇ ਵੀਰ ਜੀ। ਪਲੇਨ ਲੈ ਲਿਓ, ਪ੍ਰਿੰਟ ਲੈ ਲਿਓ, 450 ਦੋ ਹੈ, ਸਿੰਗਲ ਮਿਲੇਗਾ 225 ਦਾ ਮਿਲੇਗਾ। ਗੋਠੀ ਵਾਲੇ ਦੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਕੋਟਨ ਦੇ ਸੂਟ ਜਿਹੜੇ ਆਪਣੇ ਕੋਲ ਆਏ ਹੋਏ ਐ, ਇੰਚ ਮਾਲ ਆਪਣੇ ਕੋਲ ਭਰਪੂਰ ਆ ਚੁੱਕਿਆ ਹੈ, ਮਾਲ ਦੀ ਕੋਈ ਕਮੀ ਨਹੀਂ ਹੈ।
ਗੋਠੀ ਵਾਲੇ, ਬਠਿੰਡੇ ਵਾਲੇ।
ਪਿਓਰ ਕਾਟਨ ਦੀ ਗੱਲ ਕਰ ਰਹੇ ਹਾਂ, ਸਰਪਲਸ ਦੀ ਗੱਲ ਕਰ ਰਹੇ ਹਾਂ, ਆਲ ਓਵਰ ਦੀ ਗੱਲ ਕਰ ਰਹੇ ਹਾਂ। ਆਲ ਓਵਰ ਸੂਟ ਆਪਣੇ ਕੋਲ ਆਏ ਹੋਏ ਐ, ਡਿਜ਼ਾਈਨ ਨਵੇਂ ਵੀ ਹੈ, ਡਿਜ਼ਾਈਨ ਪਹਿਲਾਂ ਵਾਲੇ, ਮਿਕਸ ਮਾਲ ਆਪਣੇ ਕੋਲੋਂ। ਪਰ ਜਿਹੜੇ ਹੁਣ ਡਿਜ਼ਾਈਨ ਆਏ, ਸਾਰੇ ਨਵੇਂ ਆਏ, ਜਿੰਦਾ ਰੇਟ ਹੈ ਵੀਰੇ 300 ਰੁਪਏ ਦਾ, 300 ਦਾ ਰੇਟ ਹੈ। ਸਟਾਕ ਚੈੱਕ ਕਰ ਸਕਦੇ ਹੋ, ਆਹ ਸਾਰਾ ਸਟਾਕ 300 ਦਾ ਪਿਆ, ਸਟਾਕ ਚੈੱਕ ਕਰ ਸਕਦੇ ਹੋ। ਸ਼ਾਮ ਦਾ ਟਾਈਮ ਹੈ, ਬਲੌਗ ਬਣ ਰਿਹਾ ਗੋਠੀ ਵਰਲਡ ਵਾਈਡ ਦਾ, ਤੇ ਜਿੰਨੇ ਤੋਂ ਸਟਾਕ ਦੇਖ ਰਹੇ ਹੋ, ਸਾਰਾ 300 ਰੁਪਏ ਦਾ ਸਟਾਕ ਕਰ ਦਿੱਤਾ ਵੀਰ ਜੀ। ਆਰਟੀਕਲ ਇੰਨੇ ਪਿਆਰੇ ਪਿਆਰੇ ਆ, ਪ੍ਰਿੰਟ ਇੰਨੇ ਪਿਆਰੇ ਪਿਆਰੇ ਆ ਚੁੱਕੇ ਆ ਆਪਣੇ ਕੋਲੋਂ। ਜਿੰਨੇ ਵੀ ਪ੍ਰਿੰਟ ਹੈ, ਸਾਰੇ ਨਿਊ ਪ੍ਰਿੰਟ ਹੈ ਵੀਰੇ, ਜਿੰਨੇ ਵੀ ਪ੍ਰਿੰਟ ਹੈ, ਸਾਰੇ ਨਿਊ ਪ੍ਰਿੰਟ ਹੈ। ਇੱਧਰ ਬੈਠਾ ਗੋਰੀ ਭਾਜੀ ਪ੍ਰਿੰਟਾਂ ਦੇ ਕੋਲੋਂ, ਇਹ ਵੀ 300 ਵਾਲੇ ਪ੍ਰਿੰਟਾਂ ਦੇ ਕੋਲੋਂ ਬੈਠੇ ਭਾਜੀ।
ਹਾਂਜੀ, ਇਹ ਆਏ ਆ ਪਿਓਰ ਕਾਟਨ ਦੇ 300 ਤੇ 350। ਜਿਹੜਾ ਆਲ ਓਵਰ ਹੈ ਜੀ, ਉਹ 300 ਹੈ, ਜਿਹੜਾ ਮੈਚਿੰਗ ਹੈ ਇਹਦਾ, ਉਹ 350 ਹੈ। ਦੋ ਰੇਟ ਆਏ ਆ। ਜਿਹੜਾ ਪਹਿਲਾਂ ਉਹ 350 ਜੀ, ਉਹ 300 ਕੀਤਾ। ਹੁਣ ਰੇਟ 50 ਰੁਪਏ ਘਟਾਇਆ ਹੈਗਾ ਮੈਚਿੰਗ ਦਾ, ਪਰ ਉਹੀ ਰੇਟ ਹੈ 350।
ਭਾਜੀ, ਬਾਜ਼ਾਰ 'ਚ ਤਾਂ 6-600 ਦੇ ਵਿਕ ਰਿਹਾ ਇਹ।
ਭਾਜੀ, ਆਪਣੇ ਗੋਠੀ ਵਾਲਿਆਂ ਦੇ ਤੁਹਾਨੂੰ ਪਤਾ ਹੈ ਜੀ, ਆਫਰ ਚੱਲ ਰਹੀ ਹੈ।
ਆ ਹੋਰ ਘਟਾ ਦੇ ਤੁਸੀਂ?
ਹੋਰ ਘਟਾਤੇ, ਰੱਖੜੀ ਦੀ ਸਪੈਸ਼ਲ ਆਫਰ ਚੱਲ ਰਹੀ ਹੈ।
ਅੱਛਾ।
ਪਹਿਲਾ ਧਮਾਕਾ ਲਓ ਜੀ, ਰੱਖੜੀ ਦਾ ਮਹਾ ਧਮਾਕਾ ਰੱਖੜੀ ਦਾ।
ਹਾਂਜੀ।
ਲਓ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਆਰਟੀਕਲ ਦਿਖਾ ਰਿਹਾ, ਸਾਰੇ ਕੋਟਨ ਦੀ ਵੈਰਾਈਟੀ ਵਾਕਈ ਬਹੁਤ ਸੋਹਣੀ ਹੈ। ਡਿਸਕਾਊਂਟ ਬਹੁਤ ਜ਼ਿਆਦਾ ਕਰ ਰੱਖਿਆ। ਆ ਰੈਕਾਂ ਦੇ ਰੈਕ ਆਪਣੇ ਕੋਲ ਭਰੇ ਹੋਏ ਆ ਵੀਰੇ, ਜਿਹੜੇ ਕਿ ਆਪਾਂ ਰੇਟ ਕਰਤਾ 300 ਰੁਪਏ ਦਾ ਸੂਟ ਹੈ ਵੀਰੇ। ਆਲ ਓਵਰ ਸੂਟ ਹੈ, ਮਲਟੀ ਪ੍ਰਿੰਟਿੰਗ ਸੂਟ ਹੈ, ਫਲਾਰਲ ਪ੍ਰਿੰਟ ਸੂਟ ਹੈ ਤੇ ਫਲੋਰਲ ਜਿਓਮੈਟ੍ਰੀਕਲ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ। ਆਹ ਦੇਖੋ ਚੈੱਕ, ਆਹ ਦੇਖੋ ਮਲਟੀ ਪ੍ਰਿੰਟ ਆ ਗਿਆ। ਆਹ ਦੇਖੋ ਜੀ,
ਭਾਜੀ, ਕਹਿਣ ਦਾ ਮਤਲਬ ਜਿਹੜਾ ਆਲ ਓਵਰ ਉਹ ਤੁਸੀਂ 300 ਦਾ ਦੇ ਰਹੇ ਹੋ।
ਆਲ ਓਵਰ ਸੂਟ ਵੀਰ ਜੀ 300 ਰੁਪਏ ਦਾ। ਜੇ ਇਹਦੇ ਵਿੱਚ ਆਪਾਂ ਮੈਚਿੰਗ ਲੈਣਾ ਹੈ, ਉਹ 350 ਰੁਪਏ ਦਾ ਸੂਟ ਹੈ ਵੀਰੇ।
ਇਹ 'ਚ ਮੈਚਿੰਗ ਨਿਕਲ ਗਈ, ਉਹ ਸਾਡ ਠੀਕ ਹੈ ਵੀਰ ਜੀ।
ਪ੍ਰਿੰਟ ਕੱਲਾ ਕੱਲਾ ਛਾਂਟ ਕੇ ਲਾਇਆ ਹੋਇਆ ਵੀਰੇ, ਕੱਲਾ ਕੱਲਾ ਪ੍ਰਿੰਟ ਸਿਰੇ ਦਾ ਲੈ ਕੇ ਆਇਆ ਹੋਇਆ। ਡਿਜ਼ਾਈਨਰ ਸੂਟ ਆ ਚੁੱਕਿਆ ਹੈ। ਕੱਪੜਾ ਪਿਓਰ ਕਾਟਨ ਦਾ, ਸਰਪਲਸ ਦੀ ਕੁਆਲਿਟੀ ਹੈ, ਬ੍ਰਾਂਡਡ ਚੀਜ਼ ਹੈ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਧੋਬੀ ਬਠਿੰਡਾ ਦੇ। ਜਿਵੇਂ ਕਿ ਇਹ ਆਰਟੀਕਲ ਨਵੀਆਂ ਚੀਜ਼ਾਂ। ਇਹ ਤੋਂ ਇਲਾਵਾ ਆਪਣੇ ਕੋਲ ਆਰਟੀਕਲ ਹੋਰ ਵੀ ਬਹੁਤ ਪਏ ਨੇ ਨਵੀਆਂ ਚੀਜ਼ਾਂ ਦੇ ਨਾਲ। ਤੇ ਇੱਕ ਆਪਣੇ ਕੋਲ ਹੈ ਝਾਂਜਰ ਪਲਾਜ਼ੋ। ਝਾਂਜਰ ਝਾਂਜਰ ਪਲਾਜ਼ੋ ਸਭ ਤੋਂ ਬੈਸਟ ਹੈ।
ਝਾਂਜਰ ਪਲਾਜੋ ਉਹ ਕੀ ਹੁੰਦਾ ਭਾਜੀ?
ਤੁਹਾਨੂੰ ਦਿਖਾਣੇ ਵੀਰ ਜੀ, ਆਜੋ। ਪ੍ਰਦੀਪ ਜੀ ਦੇਖੋ, ਤੁਹਾਡੇ ਡਿਸਪਲੇ ਕਰ ਰਹੇ ਨੇ। ਦਿਖਾਓ ਭਾਜੀ, ਕੀ ਚੀਜ਼ ਹੈ?
ਇਹ ਜਿੰਨੇ ਮੇਰੇ ਤੋਂ ਸੈਂਪਲ ਆਏ ਨਾ ਵੀਰੇ, ਜਿੰਨਾ ਮਾਲ ਮੇਰੇ ਤੋਂ ਨਾ ਆਇਆ, ਸਭ ਝਾਂਜਰ ਪਲਾਜੋ ਹੈ। ਅਗਲਾ ਕਹਿੰਦਾ ਝਾਂਜਰ ਕੀ ਹੈ? ਝਾਂਜਰ ਭਾਜੀ ਆਹ ਚੀਜ਼ ਹੈ।
ਹਾਂਜੀ
ਉਹ ਭਾਜੀ, ਗਾਣਾ ਕਹਿੰਦੇ ਨੇ ਤੇਰੀ ਝਾਂਜਰ ਦਾ ਛਣਕਾਰਾ ਨੀ, ਤੇ ਇਹ ਪੀਸ ਮਤਲਬ ਉਸੇ ਤਰ੍ਹਾਂ ਦੀ ਆਪਣੀ।
ਹਾਂਜੀ ਹਾਂਜੀ ਹਾਂਜੀ, ਉਸੇ ਤਰ੍ਹਾਂ ਦੇ ਭਾਜੀ। ਆ ਦੇਖੋ, ਆਹ ਝਾਂਜਰ ਵਾਲੇ ਪਲਾਜੋ ਵੀਰ ਜੀ, ਇਹਨੂੰ ਝਾਂਜਰ ਕਹਿੰਦੇ ਆ।
ਅੱਛਾ, ਇਹਨੂੰ ਝਾਂਜਰ ਕਹਿੰਦੇ ਹੋ।
ਝਾਂਜਰ ਦੀ ਲੁੱਕ ਬਣਦੀ ਹੈ। ਆਰਟੀਕਲ ਬਹੁਤ ਪਿਆਰਾ ਹੈ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆਪਣੇ ਕੋਲ ਆਏ ਨੇ। ਇਹ ਤੇ ਆਹ ਸ਼ਰਟ ਦਾ ਕੱਪੜਾ ਆ ਗਿਆ ਜੀ, ਆਹ ਝਾਂਜਰ ਪਲਾਜੋ ਦਾ ਕੱਪੜਾ ਆ ਗਿਆ। ਇਹਦੇ ਵਿੱਚ ਆਪਣੇ ਕੋਲ ਮਾਲ ਬਹੁਤ ਹੈ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਦੇਖੋ ਝਾਂਜਰ ਪਲਾਜੋ, ਝਾਂਜਰਾਂ ਵਾਲੀ ਝਾਂਜਰ ਪਲਾਜੋ ਭਾਜੀ 50 ਆਫ ਤੇ ਭਾਜੀ। 1000 ਵਾਲਾ 500 ਰੁਪਏ ਮਿਲੂਗਾ ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲਾ ਮਿਲੂਗਾ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲੇ।
ਕਿੱਥੇ ਪਿਆ ਭਾਜੀ? ਡਿਜ਼ਾਈਨ ਵੀ ਦੱਸ ਦਿਓ ਇਹਦੇ।
ਮੈਂ ਕਹਿੰਦਾ ਬਾਹਰ ਦੇਖੋ, ਡਿਜ਼ਾਈਨ ਦੇਖੋ ਭਾਜੀ, ਪਹਿਲਾਂ ਡਿਜ਼ਾਈਨ ਦੇਖੋ। ਆਹ ਲਓ ਝਾਂਜਰ ਪਲਾਜੋ, ਆਹ ਦੇਖੋ ਝਾਂਜਰ ਪਲਾਜੋ, ਮੈਚਿੰਗ ਸੂਟ ਹੈ ਵੀਰ ਜੀ। ਇਹ ਕਲਾਸ ਕੱਪੜਾ ਹੈ, ਗਰਮੀਆਂ ਦਾ ਰੇਟ ਹੈ 500 ਦਾ। ਇੱਧਰ ਗੋਰੀ ਭਾਜੀ ਵੀ ਝਾਂਜਰ ਪਲਾਜੋ ਲੈ ਕੇ ਭਾਜੀ।
ਝਾਂਜਰਾਂ ਵਾ, ਝਾਂਜਰ ਝਾਂਜਰ ਝਾਂਜਰ।
ਭਾਜੀ ਵਾਕਈ ਝਾਂਜਰ ਹੈ ਜੀ ਇਹ। ਭਾਜੀ, ਡਿਜ਼ਾਈਨ ਕਿੱਥੇ ਪਏ ਇਹਦੇ?
ਇਹ ਆ ਸਾਰਾ ਸਟਾਕ ਪਿਆ ਨਾ ਵੀਰੇ, ਆ ਜਿੰਨਾ ਸਟਾਕ ਪਿਆ, ਸ਼ਾਮ ਦਾ ਟਾਈਮ ਹੈ, ਬਲੌਗ ਬਣ ਰਿਹਾ, ਜਾਣ ਦਾ ਟਾਈਮ ਹੋਇਆ, ਜਿੰਨਾ ਕੁ ਟਾਈਮ ਮਿਲਿਆ ਅਸੀਂ ਬਲੌਗ ਬਣਾ ਰਹੇ ਹਾਂ, ਤੁਹਾਨੂੰ ਦਿਖਾ ਰਿਹਾ ਝਾਂਜਰ ਪਲਾਜੋ ਵਾਲੇ ਡਿਜ਼ਾਈਨ। ਆ ਜਿੰਨੇ ਝਾਂਜਰ ਪਲਾਜੋ ਵਾਲੇ ਡਿਜ਼ਾਈਨ ਨੇ ਜੀ, ਜਿੰਦਾ ਰੇਟ ਹੈ 500 ਰੁਪਏ, ਬਹੁਤ ਹੀ ਘੱਟ ਰੇਟ ਕਰ ਦਿੱਤਾ ਹੈ, ਏ ਕਲਾਸ ਪੀਸ ਕਰ ਦਿੱਤਾ ਹੈ 50%।
ਪ੍ਰਦੀਪ ਜੀ, ਵਿੱਚ ਰੋਕੂੰਗਾ, ਇਸ ਤੋਂ ਇਲਾਵਾ ਹੋਰ ਕੀ ਹੈਗਾ ਤੁਹਾਡੇ ਕੋਲ?
ਇਸ ਤੋਂ ਇਲਾਵਾ ਭਾਜੀ ਆਪਣੇ ਕੋਲ ਬ੍ਰਾਂਡਡ ਕੁਆਲਿਟੀ ਹੈ AK taxi.
ਜਿਹਦਾ ਰੇਟ ਹੈ 450। ਭਾਈ ਦਿਖਾਸ਼ਾ ਹੋਈ।
ਆਜੋ ਭਾਜੀ ਆਜੋ, 450 ਵਾਲੀ ਕੁਆਲਿਟੀ ਆਹ ਲੋ ਜੀ, ਆਪਣੇ ਕੋਲ ਡਿਸਪਲੇ ਕੀਤੀ। ਦੇਖੀ ਮੇਰਾ ਵੀਰ, ਆਹ ਦੇਖੋ ਜੀ, ਕਿੱਡੇ ਪਿਆਰੇ ਸੂਟ ਆ ਚੁੱਕੇ ਆਪਣੇ ਕੋਲੇ, ਜੈਪੁਰੀ ਪ੍ਰਿੰਟ। ਦੇਖੋ ਪ੍ਰਿੰਟਿੰਗ ਤੁਸੀਂ ਦੇਖੀ ਵੀ ਹੋਣੀ, ਸਟਾਈਲ ਬਹੁਤ ਸੋਹਣਾ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਡਿਜ਼ਾਈਨ ਹੋਰ ਸਮੇਂ ਆ ਚੁੱਕੇ ਆਪਣੇ ਕੋਲੇ। 450 ਦਾ ਸੂਟ ਹੈ, AK tax brand ਦਾ ਜੀ।
ਭਾਜੀ ਡਿਜ਼ਾਈਨ।
ਆਹ ਰੈਕ ਵੀਰੇ, ਤੁਹਾਡੇ ਸਾਹਮਣੇ ਰੈਕ ਭਰਿਆ ਪਿਆ ਭਾਜੀ, ਹਜੇ ਨੀਚੇ ਮੁੰਡੇ ਮਾਲ ਲਾ ਰਹੇ ਆ, ਛਾਂਟੀ ਜਾਂਦੇ ਆ। ਨਵਾਂ ਸੂਟ, ਨਵੇਂ ਰੇਟ ਤੇ ਡਿਸਕਾਊਂਟ ਕੀਤਾ ਹੋਇਆ ਜੀ।
ਇਹ।
ਬਹੁਤ ਜ਼ਿਆਦਾ ਰੇਟ ਲੱਗੇ ਹੋਏ ਆ, ਘੱਟ ਰੇਟਾਂ ਦੇ ਵਿੱਚ। ਤੇ ਆਪਾਂ ਇੱਕ ਗੱਲ ਦੱਸੀ ਹੋਰ ਜੀ।
ਹਾਂਜੀ।
ਆਪਣੇ ਕੋਲ ਇੱਕ ਬ੍ਰਾਂਡ ਓਡੀ ਦਾ ਆਉਂਦਾ ਜੀ।
ਓਡੀ ਦਾ?
ਓਡੀ ਬ੍ਰਾਂਡ ਦਾ 750 ਤੋਂ ਲੈ ਕੇ 1000 ਦੀ ਸੂਟ ਵਿਕ ਰਿਹਾ, ਆਪਾਂ ਦੇ ਰਹੇ ਹਾਂ 500 ਰੁਪਏ ਦਾ। ਆਹ ਸਾਰਾ ਰੈਕ ਫੁੱਲ ਫੁੱਲ ਵਾਲਾ 500 ਰੁਪਏ ਦਾ ਦੇ ਦੇਣਾ ਵੀਰੇ।
500 ਦਾ ਦੇ ਰਹੇ ਹੋ ਤੁਸੀਂ?
ਆਹ ਦੇਖੋ, ਪਿਓਰ ਕਾਟਨ ਹੈ, ਇੱਕ ਧਾਗਾ ਮਿਕਸ ਹੈ, ਜ਼ਿੰਮੇਵਾਰੀ ਹੋਊਗੀ ਵੀਰੇ। ਪਿਓਰ ਕਾਟਨ ਦਾ ਬ੍ਰਾਂਡਡ ਸੂਟ ਆਊਗਾ ਜੀ, ਰੇਟ 500 ਰੁਪਏ। ਇਹ ਤੁਹਾਨੂੰ ਸਾਰੇ ਆਰਟੀਕਲ ਇੱਕੋ ਹੀ ਛੱਤ ਥੱਲੇ ਮਿਲਣੇ ਆ, ਕੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਦੇਖੋ ਜੀ ਨਵੀਆਂ ਚੀਜ਼ਾਂ।
ਆਇਓ ਭਾਜੀ ਅੱਗੇ ਆਇਓ, ਤੁਹਾਨੂੰ ਦਿਖਾਈਏ। ਭਾਜੀ ਬੈਠੇ ਅੱਗੇ। ਹਾਂਜੀ ਭਾਜੀ, ਕੀ ਲੈ ਕੇ ਬੈਠੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਲੈ ਕੇ ਬੈਠੇ ਭਾਜੀ?
ਆਲ ਓਵਰ ਲੈ ਕੇ ਆਈ 300 ਰੁਪਏ, 350 ਰੇਟ ਸੀ, ਸਾਰੇ 300 ਰੁਪਏ ਕਰਤੇ ਜੀ।
ਨਹੀਂ, ਤੁਹਾਡਾ ਮਾਲ ਸਾਰਾ ਮਾਲ ਤੁਸੀਂ ਲਾਉਂਦੇ ਹੋ। ਇਹ ਸਾਰੇ ਡਿਜ਼ਾਈਨ ਨਵੇਂ ਆਏ ਆਪਣੇ ਕੋਲੋਂ?
ਸਾਰੇ A to Z ਨਵੇਂ, ਸਾਰੇ 10% ਪੁਰਾਣੇ, 90% ਨਵੇਂ ਆ।
ਸਾਰਾ ਵੈਰਾਈਟੀ ਨਵੀਂ ਹੈ। 90% ਨਵੇਂ ਹੈ, 10 ਪੁਰਾਣੇ ਦੇ ਆਪਣੇ ਰੈਗੂਲਰ ਚੱਲ ਰਹੇ ਡਿਜ਼ਾਈਨ, ਹਿੱਟ ਡਿਜ਼ਾਈਨ ਚੱਲ ਰਹੇ ਹੈ, ਪਿਓਰ ਡਿਜ਼ਾਈਨ ਹੈ। ਇਹ ਕਿੰਨੀ ਗ੍ਰੀਨ ਭਾਜੀ?
ਬ੍ਰਾਂਡ ਇਹ ਸਾਰੇ 300 ਰੁਪਏ ਕਰਤੇ ਜੀ, 300 ਰੁਪਏ, 300 ਰੁਪਏ, 300, 300 ਰੁਪਏ।
ਇਹ ਹਲੋ 300 ਰੁਪਏ। ਚੈੱਕ ਕਰ ਸਕਦੇ ਹੋ, ਭਾਜੀ ਦਿਖਾ ਰਿਹਾ ਹੈ, ਸਾਰੇ ਨਵੇਂ ਡਿਜ਼ਾਈਨ ਦਿਖਾ ਰਿਹਾ ਹੈ। ਇਹ ਕਲਾਸ ਚੀਜ਼ ਆ ਰਿਹਾ ਹੈ। ਭਾਜੀ ਅੱਗੇ ਬੈਠੇ, ਭਾਜੀ ਬੈਠੇ ਆ ਜੀ।
ਹਾਂਜੀ।
ਆਜੋ ਵੀਰ ਜੀ ਆਜੋ, ਬਹੁਤ ਸੋਹਣੇ ਆਰਟੀਕਲ ਹੈ, ਜਿਵੇਂ ਕਿ ਤੁਹਾਨੂੰ ਹਰ ਚੀਜ਼ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਵੀਰੇ। ਡਿਸਕਾਊਂਟ ਬਹੁਤ ਜ਼ਿਆਦਾ ਲੱਗਿਆ ਹੋਇਆ, ਰੇਟ ਬਹੁਤ ਜ਼ਿਆਦਾ ਘੱਟ ਨੇ। ਆਹ ਪੀਸ ਦੇਖ ਲਓ, ਧਾਂਗਾਂ ਦੀਆਂ ਧਾਂਗਾਂ ਪਈਆਂ ਆਪਣੇ ਕੋਲੇ। ਰੇਟ 300 ਰੁਪਏ ਰੇਟ ਹੈ ਵੀਰੇ, ਆਲ ਓਵਰ ਸੂਟ ਰੇਟ 300 ਰੁਪਏ ਹੈ।
ਰਜਤ ਭਾਜੀ, ਇੱਧਰ ਮਾਨਸ਼ੂ ਭਾਜੀ ਬੈਠੇ ਆ, ਇਹਨਾਂ ਤੋਂ
ਤੇ ਜਿਹੜਾ ਮੈਚਿੰਗ ਹੋਊਗਾ ਵੀਰੇ, ਉਹ ਹੋਊਗਾ।
ਇੱਕ ਮਿੰਟ, ਉਹੀ ਮੈਂ ਇਹਨਾਂ ਤੋਂ ਵੀ ਪੁੱਛ ਲਾਂ ਮਾੜਾ ਜਿਹਾ।
ਜਾਣਕਾਰੀ ਲੈ ਲਓ।
ਜਰੂਰ ਜੀ ਜਰੂਰ ਪੁੱਛੋ ਵੀਰੇ।
ਹਾਂਜੀ ਵੀਰੇ, ਜਿਹੜਾ ਮਾਲ ਜਿਹਾ ਪਿਆ ਇਹ ਕੋਟਨ ਹੈ ਭਾਜੀ?
ਪਿਓਰ ਕਾਟਨ ਦੇ ਲੱਗੇ ਡਿਸਕਾਊਂਟ 'ਚ 350 ਮੈਚਿੰਗ ਸੂਟ ਆ ਲਓ।
ਸਹੀ ਗੱਲ ਕਹਿ ਰਹੇ ਨੇ ਇਹ? ਆ ਵੀਰੇ ਨੂੰ ਵੀ ਪੁੱਛ ਲਈਏ। ਵੀਰੇ, ਕੋਟਨ ਦਾ ਸੂਟ ਹੀ ਹੈ ਇਹ?
ਹਾਂਜੀ, ਪਿਓਰ ਕਾਟਨ ਦਾ ਮਾਲ ਲੱਗਿਆ ਹੋਇਆ ਜੀ 300 ਰੁਪਏ 'ਚ।
ਦੇਖੋ ਸਾਰੀ ਪਿਓਰ ਕਾਟਨ।
ਇੱਕ ਆ ਭਾਜੀ ਨੂੰ ਵੀ ਪੁੱਛ ਲਈਏ। ਹਾਂਜੀ ਭਾਜੀ, ਆ ਕੋਟਨ ਦਾ ਮਾਲ ਹੈ?
ਹਾਂਜੀ ਹਾਂਜੀ, ਸਾਡੇ ਕੋਈ ਝੂਠ ਨਹੀਂ ਬੋਲਦਾ ਜੀ, ਸੱਚ ਕਵਾਂਗੇ ਸੱਚ।
300 ਰੁਪਏ, 350 ਦੇ ਰਹੇ? ਸੱਚ ਕਹੋਗੇ?
ਹਾਂਜੀ।
ਲਓ ਜੀ ਪ੍ਰਦੀਪ ਜੀ।
ਇਹ ਗੱਲ ਬਿਲਕੁਲ ਸਹੀ ਹੈ ਜੀ, ਸਾਡੇ ਕੋਲੋਂ ਹਰਦਮ ਨਵੇਂ ਡਿਜ਼ਾਈਨ ਆਉਂਦੇ ਆ। ਸਾਡੇ ਕੋਲੋਂ ਹਰਦਮ ਨਵੇਂ ਡਿਜ਼ਾਈਨ ਆਉਂਦੇ ਆ। ਜਿੰਨੇ ਵੀ ਡਿਜ਼ਾਈਨ ਆਉਂਦੇ ਆ, ਸਾਰੇ 50% ਆਫ ਤੇ ਆਉਂਦੇ ਆ। ਕੋਈ ਕਹਿਣ ਦੀ ਗੱਲ ਨਹੀਂ, ਕੋਈ ਅੰਤੂ ਪਰੰਤੂ ਵਾਲਾ ਕੰਮ ਨਹੀਂ। ਮੈਂ ਤੁਹਾਨੂੰ ਦਿਖਾਣਾ ਓਡੀ ਦਾ ਬ੍ਰਾਂਡ, ਓਡੀ ਬ੍ਰਾਂਡ AK tax ਦਾ ਬ੍ਰਾਂਡ ਹੈ। ਤੁਹਾਨੂੰ ਪੰਜ ਚਾਰ ਸੈਂਪਲ ਦਿਖਾਣਾ ਭਾਜੀ, ਆਇਓ।